ਇਹ ਸੀ, ਕਹਿੰਦਾ ਕੋਈ ਕੰਮ ਵੀ ਕਰਦਾ ਹੈ ਰੱਬ ਕਿ ਵਿਹਲਾ ਹੀ ਰਹਿੰਦਾ ਹੈ? ਸੁਣਿਓ, ਧੰਨ ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਤੇਰੇ ਸਵਾਲ ਦਾ ਜਵਾਬ ਮਿਲੇਗਾ, ਪਰ ਇੰਜ ਨਹੀਂ। ਕਹਿੰਦਾ ਤੁਸੀਂ ਤਖਤਾਂ ਤੇ ਬੈਠੇ ਹੋ, ਮੈਨੂੰ ਥੱਲੇ ਖੜ੍ਹਾ ਰੱਖਿਆ, ਖਿਲਾਰ ਰੱਖਿਆ। ਕਹਿੰਦਾ ਇੰਜ ਕਰੋ, ਮੈਨੂੰ ਤਖਤ ਤੇ ਬੈਠਣ ਦਿਓ, ਫਿਰ ਮੈਂ ਤੁਹਾਡੇ ਤੀਜੇ ਸਵਾਲ ਦਾ ਜਵਾਬ ਦਿਆਂਗਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਹੁਣ ਤੀਜੇ ਸਵਾਲ ਦਾ ਜਵਾਬ ਜੋ ਚਾਹੀਦਾ ਸੀ, ਦਸਤਗੀਰ ਆਪਣੇ ਤਖਤਾਂ ਤੋਂ ਉਤਰਦਾ ਹੈ, ਥੱਲੇ ਆ ਜਾਂਦਾ ਹੈ ਜਿੱਥੇ ਧੰਨ ਗੁਰੂ ਨਾਨਕ ਪਾਤਸ਼ਾਹ ਖੜ੍ਹੇ ਸਨ, ਤੇ ਧੰਨ ਗੁਰੂ ਨਾਨਕ ਪਾਤਸ਼ਾਹ ਦੌੜ ਕੇ ਉਸ ਤਖਤਾਂ ਤੇ ਬੈਠ ਜਾਂਦੇ ਨੇ। ਕਹਿੰਦੇ ਨੇ, ਦਸਤਗੀਰ, ਤੈਨੂੰ ਪਤਾ ਚੱਲਿਆ ਰੱਬ ਕੀ ਕੰਮ ਕਰਦਾ ਹੈ? ਕਹਿੰਦਾ ਰੱਬ ਆਹ ਕੰਮ ਕਰਦਾ ਹੈ, ਕਹਿੰਦਾ ਰਾਜਿਆਂ ਨੂੰ ਭਿਖਾਰੀ ਬਣਾ ਦਿੰਦਾ ਹੈ ਤੇ ਭਿਖਾਰੀਆਂ ਨੂੰ ਰਾਜਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਨੀਚੋ ਊਚ ਕਰੈ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ। ਕਹਿੰਦਾ ਨੀਵਿਆਂ ਨੂੰ ਉੱਚੀ।